ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਹੈ ਜੀ ਅੱਜ ਸਵੇਰ ਦਾ ਟਾਈਮ। ਮੀਂਹ ਆ ਗਿਆ ਸੀ ਸਵੇਰੇ ਸਵੇਰੇ, ਬਹੁਤ ਤੇਜ਼ ਮੀਂਹ ਆ ਗਿਆ ਸੀ, ਇੱਕ ਲੱਖ ਹੀ ਆ ਗਿਆ। ਬੱਦਲ ਤਾਂ ਕਈ ਦਿਨਾਂ ਦਾ ਸੀਗਾ, ਐਂ ਸੀਗਾ ਵੀ ਬੱਦਲ ਰੋਜ਼ ਹੀ ਖੜਾ ਰਹਿੰਦਾ ਵੀ ਕਿਹੜਾ ਮੀਂਹ ਪੈਣਾ, ਪਰ ਅੱਜ ਪੈ ਗਿਆ ਸੀਗਾ ਜੀ, ਵਧੀਆ ਮੀਂਹ ਪੈ ਗਿਆ। ਦਿਨ ਨੂੰ ਫਿਰ ਗਰਮੀ ਹੋ ਗਈ। ਮੀਂਹ ਪੈਣ ਤੋਂ ਬਾਅਦ ਫਿਰ ਦਿਨ ਨੂੰ ਧੁੱਪ ਨਿਕਲ ਆਈ। 2 ਘੰਟੇ ਤਾਂ ਵਧੀਆ ਰਿਹਾ ਮੌਸਮ, ਉਸ ਤੋਂ ਬਾਅਦ ਫਿਰ ਧੁੱਪ ਨਿਕਲ ਆਈ, ਗਰਮੀ ਹੋ ਗਈ ਦਿਨ ਨੂੰ। ਹੁਣ ਜਿਸ ਟਾਈਮ ਐਡੀਟਿੰਗ ਕਰ ਰਹੀ ਹਾਂ, ਹੁਣ ਹਵਾ ਚੱਲ ਰਹੀ ਹੈ ਜੀ, ਹੁਣ ਵਧੀਆ ਮੌਸਮ ਹੋ ਗਿਆ, ਸ਼ਾਮ ਦਾ ਟਾਈਮ ਹੈ। ਮੀਂਹ ਬਹੁਤ ਪੈ ਗਿਆ ਸੀ ਅੱਜ ਮੈਂ ਦੇਖੋ ਜੀ, ਦਿਖਾ ਰਹੀ ਹਾਂ ਜੀ ਮੈਂ ਇੱਧਰ ਸਤਲੁਜ ਵਾਲਾ ਬਟਨ ਬਹੁਤ ਸੋਹਣਾ ਆ ਗਿਆ। ਮੈਂ ਪਾ ਲਏ ਸੀਗੇ ਖੇਸ ਮਸ਼ੀਨ 'ਚ ਤੇ ਨਾਲ ਹੀ ਮੀਂਹ ਆ ਗਿਆ। ਖੇਸ ਮਸ਼ੀਨ 'ਚ ਪਾ ਕੇ ਬਾਅਦ ਦੇ ਵਿੱਚ ਧੁੱਪ ਨਿਕਲ ਆਈ ਸੀਗੀ, ਤਾਂ ਕਰਕੇ ਧੋਤੇ ਗਏ ਜੀ। ਜਦੋਂ ਪਾਏ ਸੀ ਉਦੋਂ ਤਾਂ ਐਂ ਲੱਗਿਆ ਵੀ ਪੁੱਠਾ ਪੰਗਾ ਲੈ ਲਿਆ ਅੱਜ ਤਾਂ, ਖੇਸਾਂ ਦਾ ਵੀ ਪੰਗਾ ਲੈ ਲਿਆ ਤੇ ਉੱਧਰੋਂ ਮੀਂਹ ਆ ਗਿਆ। ਜੇ ਨਾ ਮੌਸਮ ਸਾਫ਼ ਹੋਇਆ ਤੇ ਸੁੱਕਣੇ ਵੀ ਹੈ ਨਹੀਂ ਗੇ, ਮੋਟੇ ਕੱਪੜੇ ਅੰਦਰ ਵੀ ਨਹੀਂ ਸੁੱਕਦੇ, ਡੇਲੀ ਵਾਲੇ ਤਾਂ ਆਪਣੇ ਸੁੱਕ ਜਾਂਦੇ ਨੇ। ਅੱਜ ਸਾਰੇ ਖੇਸ ਧੋ ਦਿੱਤੇ ਸੀਗੇ, ਕੁਛ ਪਹਿਲਾਂ ਸੁੱਕਣੇ ਪਾ ਦਿੱਤੇ ਨੇ ਜੀ ਧੋ ਕੇ, ਇਹ ਦੋ ਰਹਿੰਦੇ ਸੀ, ਇਹਨਾਂ ਨੂੰ ਆਪਾਂ ਹੁਣ ਧੋ ਕੇ ਸੁੱਕਣੇ ਪਾ ਦਾਂਗੇ ਜੀ। ਪਹਿਲਾਂ ਮਸ਼ੀਨ 'ਚ ਧੋ ਲਏ ਸੀ, ਉਸ ਤੋਂ ਬਾਅਦ ਫਿਰ ਥਾਪੀ ਨਾਲ ਥੋੜ੍ਹੇ ਥੋੜ੍ਹੇ ਕੁੱਟ ਦਿੱਤੇ ਸੀ, ਮੈਲ ਜੀ ਚੰਗੀ ਤਰ੍ਹਾਂ ਨਿਕਲ ਜੂ ਜੀ। ਜ਼ਿਆਦਾ ਤਾਂ ਮੈਲੇ ਹੁੰਦੇ ਨਹੀਂ ਹੈਗੇ ਜੀ, ਬਸ ਥੋੜ੍ਹੇ ਬਹੁਤੇ ਜਿਹੇ ਹੁੰਦੇ ਨੇ, ਫਿਰ ਵੀ ਐਂ ਹੁੰਦਾ ਵੀ ਚੰਗੀ ਤਰ੍ਹਾਂ ਹੁਣ ਧੋਣ ਲੱਗਿਆਂ ਧੋਤੇ ਜਾਣ। ਪਹਿਲਾਂ ਇਹਦੀ ਆਪਾਂ ਇੱਥੇ ਸਰਫ ਕੱਢ ਲੈਂਦੇ ਹਾਂ। ਸਰਫ ਵੱਧ ਪਾਤੀ ਸੀਗੀ ਮੈਂ, ਸਾਬਣ ਨਹੀਂ ਲਾਈ ਹੈਗੀ ਜੀ ਇਹਨਾਂ ਦੇ ਉੱਤੇ, ਸਰਫ ਵਾਲੇ ਪਾਣੀ 'ਚੋਂ ਕੱਢ ਕੇ ਕੁੱਟ ਦਿੱਤੇ ਨੇ। ਪਹਿਲਾਂ ਇੱਥੇ ਪਾਣੀ ਪਾ ਕੇ ਸਾਫ਼ ਕਰ ਲੈਂਦੇ ਹਾਂ ਜੀ, ਫਿਰ ਦੋ ਪਾਣੀ ਆਪਾਂ ਹੋਰ ਕੱਢ ਦਾਂਗੇ ਜੀ। ਬਾਲਟੀ 'ਚ ਪਾਣੀ ਪਾ ਕੇ ਰੱਖਿਆ ਨਾਲ ਟੱਬ 'ਚ, ਦੋਨਾਂ 'ਚ ਅਲੱਗ-ਅਲੱਗ ਨਿਚੋੜ ਲਾਂਗੇ ਕੱਢ ਕੇ, ਚੰਗੀ ਤਰ੍ਹਾਂ ਪਾਣੀ ਨਿਕਲ ਜੂਗਾ ਜੀ ਸਾਫ਼। ਹੁਣ ਇਹਨੂੰ ਵੀ ਧੋ ਲਾਂਗੇ ਜੀ। ਇੱਥੇ 10 ਕੁ ਮਿੰਟ ਹੋ ਗਏ ਸੀ ਇਹਨਾਂ ਨੂੰ ਕੱਢ ਕੇ ਧਰਿਆਂ ਨੂੰ। ਮੈਂ ਦੂਸਰੇ ਖੇਸ ਸੁੱਕਣੇ ਪਾ ਕੇ ਅੰਦਰ ਕੰਮ ਚਲੀ ਗਈ ਸੀ ਕਰਨ, ਤੇ 10 ਕੁ ਮਿੰਟ ਬਾਅਦ ਧੋਣ ਆਈ ਹਾਂ ਜੀ।
ਅੱਜ ਹੀ ਖੇਸ ਹੀ ਧੋਤੇ ਸੀਗੇ, ਡੇਲੀ ਵਾਲੇ ਕੱਪੜੇ ਨਹੀਂ ਧੋਤੇ ਜੀ, ਉਹ ਕੱਲ੍ਹ ਨੂੰ ਧੋ ਲਾਂਗੇ। ਮੀਂਹ ਕਰਕੇ ਫਿਰ ਐਂ ਹੋ ਗਿਆ ਜੀ ਵੀ ਚਲੋ ਇਹ ਸੁੱਕ ਜਾਣ, ਇੰਨੇ ਗਿੱਲੇ ਆ ਫਿਰ ਅੰਦਰ ਪਾਉਣੇ ਵੀ ਔਖੇ ਹੋ ਜਾਂਦੇ ਨੇ ਜੇ ਮੌਸਮ ਖਰਾਬ ਹੋ ਜੇ। ਅੱਜ ਕੱਲ੍ਹ ਤਾਂ ਮੌਸਮ ਦਾ ਵੀ ਕੋਈ ਪਤਾ ਨਹੀਂ ਲੱਗਦਾ ਹੈਗਾ ਜੀ, ਬਿੰਦ 'ਚ ਮੀਂਹ ਆ ਜਾਂਦਾ ਤੇ ਬਿੰਦ 'ਚ ਧੁੱਪ ਨਿਕਲ ਆਉਂਦੀ ਹੈ। ਮੀਂਹ ਪੈਣ ਤੋਂ ਬਾਅਦ ਜੇ ਹਵਾ ਚੱਲਦੀ ਹੈ ਫਿਰ ਤਾਂ ਵਧੀਆ ਰਹਿੰਦਾ ਜੀ, ਨਹੀਂ ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਲਓ ਜੀ, ਆਪਾਂ ਥੋੜ੍ਹੇ ਥੋੜ੍ਹੇ ਕੁੱਟ ਦਿੱਤੇ ਨੇ ਥਾਪੀ ਨਾਲ ਵੀ ਪਾਣੀ ਥੀਂ ਕੱਢ ਕੇ ਮਸ਼ੀਨ 'ਚ ਸੁਕਾ ਕੇ ਸੁੱਕਣੇ ਪਾ ਦਾਂਗੇ ਜੀ, ਫਿਰ ਸੁੱਕ ਜਾਣਗੇ। ਹੁਣ ਸਿੱਲ ਜਿਹੀ ਦੇ ਮੌਸਮ ਕਰਕੇ ਜਲਦੀ ਸੁੱਕਦੇ ਨਹੀਂ ਹੈਗੇ ਕੱਪੜੇ, ਟਾਈਮ ਲੱਗ ਜਾਂਦਾ ਜੀ ਇਹਨਾਂ ਨੂੰ ਸੁੱਕਣ ਨੂੰ। ਚਲੋ ਇੰਨਾ ਕੁ ਹੈ ਜੀ ਵੀ ਮੀਂਹ ਹਟ ਗਿਆ, ਧੋਤੇ ਗਏ, ਨਹੀਂ ਤਾਂ ਮੈਨੂੰ ਇਹੀ ਸੀਗਾ ਵੀ ਕਿਤੇ ਮਸ਼ੀਨ 'ਚ ਨਾ ਪਏ ਰਹਿਣ, ਨਾ ਮੌਸਮ ਸਾਫ਼ ਹੋਇਆ। ਜਲਦੀ ਮੀਂਹ ਆ ਗਿਆ ਤੇ ਫਟਾਫਟ ਪੈ ਕੇ ਹਟ ਵੀ ਗਿਆ ਜੀ। ਚੰਗੀ ਤਰ੍ਹਾਂ ਆਪਾਂ ਦੋ ਪਾਣੀਆਂ 'ਤੇ ਕੱਢ ਦਿੰਦੇ ਹਾਂ ਜੀ ਇਹਨਾਂ ਨੂੰ, ਸਾਫ਼ ਨਿਕਲ ਜੂ ਪਾਣੀ। ਸਵੇਰੇ ਸਵੇਰੇ ਤਾਂ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ ਜੀ। ਜੇ ਸਵੇਰੇ ਨਹੀਂ ਧੋਂਦੇ ਕੱਪੜੇ ਤਾਂ ਸ਼ਾਮ ਨੂੰ ਫਿਰ ਉਦੋਂ ਵੀ ਵੱਧ ਗਰਮੀ ਹੋ ਜਾਂਦੀ ਹੈ ਜੀ। ਇੱਥੇ ਧੁੱਪ ਆਉਣ ਕਰਕੇ ਹੁੰਦਾ, ਫਿਰ ਸ਼ਾਮ ਨੂੰ ਉਦੋਂ ਵੀ ਜ਼ਿਆਦਾ ਸੇਕ ਮਾਰਦਾ ਜੀ, ਫਿਰ ਵੀ ਨਹੀਂ ਇੱਥੇ ਖੜ੍ਹਨਾ ਔਖਾ ਹੋ ਜਾਂਦਾ। ਤਾਂ ਕਰਕੇ ਹੁਣ ਸਵੇਰੇ ਸਵੇਰੇ ਕੰਮਾਂ ਦੇ ਵਿੱਚ ਦੀ ਪਾ ਲੈਂਦੇ ਹਾਂ ਜੀ, ਵਿੱਚ ਦੀ ਕੱਢੇ ਜਾਂਦੇ ਨੇ, ਨਾਲ ਹੀ ਧੋਤੇ ਜਾਂਦੇ ਨੇ ਜੀ। ਜੇ ਘੋਲ ਕਰਦੀ ਫਿਰ ਘੋਲ ਹੋ ਜਾਂਦੀ ਹੈ, ਮਸ਼ੀਨ 'ਚ ਪਾ ਦਿੰਦੇ ਹਾਂ ਜੀ, ਫਿਰ ਤਾਂ ਕੱਢੇ ਜਾਂਦੇ ਨੇ, ਚਾਹੇ ਧੁੱਪ ਆ ਜਾਵੇ ਜੀ, ਚਾਹੇ ਛਾਂ ਹੋਵੇ, ਜਾਂ ਮਸ਼ੀਨ 'ਚ ਪਾ ਲਏ ਫਿਰ ਤਾਂ ਕੱਢੇ ਜਾਂਦੇ ਨੇ। ਇੱਕ ਪਾ ਦਿੱਤਾ ਜੀ ਸੁਕਾਉਣ ਨੂੰ, ਤੇ ਅਲੱਗ-ਅਲੱਗ ਦੋਨੇ ਸੁਕਾ ਲਾਂਗੇ ਇਕੱਲੇ ਇਕੱਲੇ, ਫਿਰ ਜਲਦੀ ਸੁੱਕ ਜਾਣਗੇ, ਨਾਲੇ ਮਸ਼ੀਨ ਵਧੀਆ ਚੱਲ ਪੈਂਦੀ ਹੈ ਜੀ ਆਸਾਨੀ ਨਾਲ। ਇਹ ਪਹਿਲਾਂ ਵਾਲੇ ਪਾਏ ਹੋਏ ਨੇ ਜੀ ਸੁੱਕਣੇ, ਜਿਹੜੇ ਪਹਿਲਾਂ ਧੋਤੇ ਨੇ, ਤੇ ਇਹਨਾਂ ਨੂੰ ਵੀ ਪਾ ਦਾਂਗੇ ਆਪਾਂ। ਸੁੱਕ ਤਾਂ ਜਾਣਗੇ ਜੀ, ਹਵਾ ਚੱਲਦੀ ਹੈ ਤੇਜ਼। ਜੇ ਹਵਾ ਨਾ ਹੋਵੇ ਫਿਰ ਸਿੱਲੇ ਜਿਹੇ ਮੌਸਮ 'ਚ ਛੇਤੀ ਨਹੀਂ ਸੁੱਕਦੇ ਹੈਗੇ ਕੱਪੜੇ, ਬਹੁਤ ਟਾਈਮ ਲੱਗ ਜਾਂਦਾ ਹੈ। ਇੱਕ ਇੱਧਰ ਪਾ ਦਾਂਗੇ ਜੀ ਦੂਜੀ ਤਾਰ 'ਤੇ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣ। ਜਿਹੜੇ ਨਵੇਂ ਆਏ ਨੇ ਆਪਣੇ ਚੈਨਲ 'ਤੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਉਸ ਤੋਂ ਬਾਅਦ ਆ ਗਈ ਸੀ ਜੀ ਰਸੋਈ 'ਚ। ਇੱਥੇ ਅੱਜ ਕੜ੍ਹੀ ਬਣਾਉਣੀ ਸੀਗੀ, ਮੈਂ ਕੜ੍ਹੀ ਨੂੰ ਤੜਕਾ ਲਾ ਰਹੀ ਸੀ। ਕਾਫੀ ਦਿਨ ਹੋ ਗਏ, ਹੁਣ ਤਾਂ ਬਣਾਈ ਨਹੀਂ ਸੀਗੀ ਕੜ੍ਹੀ। ਤੇ ਰੋਜ਼-ਰੋਜ਼ ਕੋਈ ਸਮਝ ਵੀ ਨਹੀਂ ਆਉਂਦੀ ਜੀ ਵੀ ਦਾਲ ਸਬਜ਼ੀ ਕੀ ਬਣਾਈਏ, ਕੀ ਨਾ ਬਣਾਈਏ, ਇਹੀ ਟੈਨਸ਼ਨ ਰਹਿੰਦੀ ਹੈ। ਤੇ ਅੱਜ ਕੜ੍ਹੀ ਬਣਾ ਲਈ ਸੀ, ਇਹ ਬੱਚੇ ਖਾ ਵੀ ਲੈਂਦੇ ਨੇ ਜੀ ਖੁਸ਼ ਹੋ ਕੇ, ਤਾਂ ਕਰਕੇ ਫਿਰ ਆਪਾਂ ਕੜ੍ਹੀ ਬਣਾ ਲਈ ਅੱਜ। ਸਬਜ਼ੀਆਂ ਨੂੰ ਬੱਚੇ ਖਾਂਦੇ ਤਾਂ ਹੈ ਨਹੀਂ ਜੀ, ਜੇ ਬਣਾਉਂਦੇ ਵੀ ਆ ਹਰੀਆਂ ਸਬਜ਼ੀਆਂ, ਇੱਕ ਦੋ ਕੁ ਸਬਜ਼ੀਆਂ ਨੇ ਵਿੱਚੋਂ ਜਿਹੜੀਆਂ ਖਾਂਦੇ ਨੇ, ਬਾਕੀ ਤਾਂ ਬੱਚੇ ਦੇਖ ਕੇ ਹੀ ਲੱਗ ਜਾਂਦੇ ਨੇ ਬਸ ਇਹ ਕਿਉਂ ਬਣਾਈ, ਅਸੀਂ ਨਹੀਂ ਖਾਣੀ। ਇਹ ਟਮਾਟਰ ਸੀਗਾ, ਥੋੜ੍ਹਾ ਜਿਹਾ ਵਿੱਚੋਂ ਨਾ ਕੱਚਾ ਜਿਹਾ ਸੀਗਾ ਇਹ, ਤਾਂ ਕਰਕੇ ਆਪਾਂ ਇਹਨੂੰ ਕੱਟ ਕੇ ਪਿਆਜ਼ਾਂ ਦੇ ਨਾਲ ਹੀ ਪਾ ਦਿੰਦੇ ਹਾਂ ਜੀ। ਅੱਜ ਮਿਕਸੀ 'ਚ ਨਹੀਂ ਗ੍ਰਾਈਂਡ ਕਰਿਆ, ਹਰੀਆਂ ਮਿਰਚਾਂ ਨਹੀਂ ਸੀਗੀਆਂ, ਇਕੱਲਾ ਟਮਾਟਰ ਹੀ ਸੀਗਾ, ਤਾਂ ਕਰਕੇ ਫਿਰ ਮੈਂ ਕੱਟ ਕੇ ਪਾ ਦਿੱਤਾ ਜੀ। ਕੁਛ ਥੋੜ੍ਹਾ ਜਿਹਾ ਸਖਤ ਸੀਗਾ, ਇਹਨੂੰ ਪਾ ਕੇ ਪਤੀਲੀ 'ਚ ਲੂਣ ਪਾ ਦਾਂਗੇ ਆਪਾਂ, ਫਿਰ ਵਿੱਚ ਮਿਕਸ ਹੋ ਜੂਗਾ ਜੀ, ਘੁਲ ਜੂਗਾ ਚੰਗੀ ਤਰ੍ਹਾਂ। ਜੇ ਬਾਅਦ 'ਚ ਪਾਵਾਂਗੇ ਪਿਆਜ਼ ਭੁੱਜਿਆਂ ਤੋਂ, ਫਿਰ ਇਹ ਘੁਲਣਾ ਨਹੀਂ ਹੈਗਾ ਜੀ, ਸੌਫਟ ਨਹੀਂ ਹੋਣਾ, ਫਿਰ ਬੱਚੇ ਖਾਂਦੇ ਨਹੀਂ, ਫਿਰ ਵੀ ਕੱਢ ਕੇ ਰੱਖ ਦਿੰਦੇ ਨੇ। ਜੇ ਵਿੱਚ ਘੁਲ ਜੇ ਫਿਰ ਉਹਦਾ ਕੋਈ ਚੱਕਰ ਨਹੀਂ ਜੀ, ਉਹ ਖਾ ਲੈਂਦੇ ਨੇ। ਤੇ ਨਾਲ ਹੀ ਆਪਾਂ ਲੂਣ ਪਾ ਦਿੰਦੇ ਹਾਂ, ਜਲਦੀ ਸੌਫਟ ਹੋ ਜਾਣਗੇ ਲੂਣ ਨਾਲ ਟਮਾਟਰ। ਇਹ ਲੂਣਦਾਨੀ 'ਚ ਲੂਣ ਮਿਰਚ ਫੇਰ ਪਾਉਣ ਵਾਲਾ ਹੋ ਗਿਆ ਜੀ। ਛੋਟੀਆਂ ਛੋਟੀਆਂ ਕੌਲੀਆਂ ਕਰਕੇ ਤਿੰਨ ਚਾਰ ਕੁ ਦਿਨ ਲੰਘਦੇ ਨੇ ਇਹਦੇ ਨਾਲ, ਫਿਰ ਦੁਬਾਰਾ ਪਾਉਣਾ ਪੈਂਦਾ। ਉੱਧਰ ਰੱਖਿਆ ਹੋਇਆ ਸੀ ਆਪਣਾ ਦੁੱਧ ਉਬਾਲੀ ਆਉਣ ਲਈ ਨਾਲ। ਇਹ ਆਪਾਂ ਦਹੀਂ ਤੇ ਬੇਸਣ ਦਾ ਘੋਲ ਤਿਆਰ ਕਰ ਲੈਂਦੇ ਹਾਂ ਜੀ। ਥੋੜ੍ਹੀ ਜਿਹੀ ਲੱਸੀ ਪਈ ਸੀ, ਵਿੱਚ ਥੋੜ੍ਹਾ ਜਿਹਾ ਦਹੀਂ ਪਾ ਲਿਆ ਤੇ ਬੇਸਣ ਪਾ ਲਿਆ ਜੀ। ਲੱਸੀ ਵੀ ਦਹੀਂ ਦੀ ਬਣਾਈ ਹੋਈ ਸੀਗੀ, ਵਿੱਚ ਹੀ ਆਪਾਂ ਉਹਦੇ ਪਾ ਲਿਆ ਜੀ ਸਮਾਨ। ਇਹਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਆਪਾਂ। ਇੱਥੇ ਮੇਰੀ ਪੱਖੀ ਲਾਈ ਹੋਈ ਸੀ ਜੀ, ਖੜਕਾ ਹੁੰਦਾ ਸੀਗਾ, ਤਾਂ ਕਰਕੇ ਫਿਰ ਮੈਨੂੰ ਆਵਾਜ਼ ਬੰਦ ਕਰਨੀ ਪਈ। ਰਸੋਈ ਦੇ ਵਿੱਚ ਗਰਮੀ ਬਹੁਤ ਹੋ ਜਾਂਦੀ ਹੈ ਜੀ, ਸੇਕ ਮਾਰਦਾ। ਇਹ ਘੋਲ ਹੋ ਗਿਆ ਜੀ ਤਿਆਰ ਆਪਣਾ। ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਸੀ, ਉਧਰ ਵੀ ਧਿਆਨ ਸੀਗਾ ਜੀ, ਕਈ ਵਾਰੀ ਪਤਾ ਨਹੀਂ ਲੱਗਦਾ ਹੈਗਾ ਕਦੋਂ ਨਿਕਲ ਜਾਂਦਾ ਦੁੱਧ। ਤੇ ਕੜ੍ਹੀ ਨਾਲ ਆਪਾਂ ਬਣਾਵਾਂਗੇ ਜੀ ਚੌਲ, ਕੜ੍ਹੀ ਚੌਲ ਹੀ ਬਣਦੇ ਨੇ ਜੀ।
ਪਿਆਜ਼ ਤੇ ਟਮਾਟਰ ਆਪਣੇ ਭੁੱਜ ਗਏ ਸੀ। ਮਿਰਚ ਤੇ ਹਲਦੀ ਪਾ ਦਾਂਗੇ। ਅੱਜ ਹਰੀਆਂ ਮਿਰਚਾਂ ਨਹੀਂ ਸੀਗੀਆਂ, ਲਾਲ ਪਾਈਆਂ ਨੇ ਜੀ ਵੱਧ। ਕਈ ਵਾਰੀ ਹੋ ਜਾਂਦਾ ਜੀ ਪਿੰਡਾਂ ਵਾਲਿਆਂ ਨੂੰ ਤਾਂ ਆਪਾਂ ਨੂੰ ਖਾਸ ਤੌਰ ਤੇ ਵੀ ਕਦੇ ਕੋਈ ਚੀਜ਼ ਨਹੀਂ ਹੁੰਦੀ ਘਰੇ, ਕਦੇ ਕੋਈ ਨਹੀਂ ਹੁੰਦੀ ਜੀ, ਲਿਆਉਣੀ ਪੈਂਦੀ ਹੈ। ਸ਼ਹਿਰ 'ਚ ਤਾਂ ਜਦੀ ਲੈ ਆਉਂਦੇ ਨੇ ਜੀ ਜਾ ਕੇ। ਕਈ ਦਿਨ ਹੋ ਗਏ ਸੀ ਹਰੀਆਂ ਮਿਰਚਾਂ ਮੰਗਾਈਆਂ ਨੂੰ, ਅੱਜ ਖਤਮ ਹੋ ਗਈਆਂ ਸੀ। ਇਹ ਨੂਣ ਮਿਰਚ ਪਾਤਾ ਜੀ ਆਪਾਂ ਤੇ ਨਾਲ ਪਾਣੀ ਦਾ ਗਲਾਸ ਪਾਤਾ। ਇਹਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਜਦੋਂ ਭੁੱਜ ਗਿਆ, ਤੇਲ ਛੱਡਤਾ ਮਸਾਲੇ ਨੇ, ਫਿਰ ਆਪਾਂ ਇਹ ਘੋਲ ਜਿਹੜਾ ਤਿਆਰ ਕਰਿਆ ਦਹੀਂ ਤੇ ਬੇਸਣ ਦਾ, ਇਹ ਪਾ ਦਾਂਗੇ ਜੀ ਵਿੱਚ ਇਹਦੇ। ਤੜਕਾ ਹੋ ਗਿਆ ਜੀ ਤਿਆਰ ਆਪਣਾ, ਤੇਲ ਛੱਡ ਦਿੱਤਾ ਤੇ ਸਾਰਾ ਘੋਲ ਪਾ ਦਿੱਤਾ ਵਿੱਚ ਆਪਾਂ। ਨਾਲ ਪਾਣੀ ਪਾ ਦਾਂਗੇ ਜੀ ਹੋਰ, ਜਿੰਨੀ ਜ਼ਰੂਰਤ ਆਪਾਂ ਨੂੰ ਓਨਾ ਪਾਣੀ ਪਾ ਦਾਂਗੇ। ਰਿੱਝੀ ਜਾਊਗੀ ਜੀ ਇਹ ਕਾਫੀ ਟਾਈਮ, ਕਾਫੀ ਪਾਣੀ ਮੱਚ ਜਾਂਦਾ ਜੀ, ਵੱਧੇ ਪਾਉਣਾ ਪੈਂਦਾ ਥੋੜ੍ਹਾ ਜਿਹਾ। ਮੀਡੀਅਮ ਜਿਹੇ ਸੇਕ ਦੇ ਉੱਤੇ ਰਿੱਝੀ ਜਾਊਗੀ। ਤੜਕਾ ਲਾਉਣ ਤੋਂ ਬਾਅਦ ਧਾਰ ਚੋਣ ਚਲੀ ਗਈ ਸੀ ਜੀ ਮੈਂ, ਗੈਸ ਘੱਟ ਤੇ ਕਰ ਗਈ ਸੀ। ਇਹਨੂੰ ਉਬਾਲੀ ਆਊਗੀ ਹਜੇ ਤਾਂ, ਫੇਰ ਜਾਊਂਗੀ ਜੀ। ਓਨੇ ਟਾਈਮ ਦੇ ਵਿੱਚ ਮੈਂ ਭਾਂਡੇ ਸਾਫ਼ ਕਰ ਦਿੱਤੇ ਸੀ ਤੇ ਇੱਧਰ ਆਪਾਂ ਨਾਲ ਰੱਖ ਲਏ ਨੇ ਜੀ ਚੌਲ। ਉਬਾਲੀ ਆ ਗਈ ਇੱਥੇ, 2 ਕੁ ਮਿੰਟ ਖੜੂੰਗੀ ਇਹਦੇ ਕੋਲੇ, ਜਦੋਂ ਰਿੱਝਣ ਲੱਗ ਗਈ ਫਿਰ ਗੈਸ ਮੀਡੀਅਮ ਕਰਕੇ ਆਪਾਂ ਚਲੀ ਜਾਊਂਗੀ ਜੀ ਮੈਂ ਧਾਰ ਵੱਲ ਚੋਣ ਉੱਧਰ ਮੱਝਾਂ ਵੱਲ। ਤੇ ਚੌਲ ਵੀ ਆਪਣੇ ਬਣ ਗਏ ਨੇ ਜੀ। ਇੱਥੇ ਕੜ੍ਹੀ ਵੀ ਬਣ ਗਈ ਜੀ, ਧਾਰ ਚੋ ਕੇ ਆ ਗਈ ਸੀ ਮੈਂ। ਅੱਧਾ ਘੰਟਾ ਹੋ ਗਿਆ ਸੀ ਰਿੱਝਦੀ ਨੂੰ। ਮੇਥੀ ਪਾ ਦਿੱਤੀ ਆਪਾਂ। ਮੇਥੀ ਪਾਉਣ ਤੋਂ ਬਾਅਦ ਹੁਣ 5-4 ਮਿੰਟ ਸੇਕ ਲਵਾਵਾਂਗੇ, ਫਿਰ ਗੈਸ ਬੰਦ ਕਰ ਦਾਂਗੇ ਜੀ। ਚੌਲਾਂ ਦਾ ਵੀ ਪਾਣੀ ਕੱਢ ਕੇ ਇੱਕ ਵਾਰੀ ਠੰਡਾ ਪਾਣੀ ਪਾ ਕੇ ਉੱਤੇ, ਫਿਰ ਦੁਬਾਰੇ ਕੱਢ ਕੇ ਜੀ ਠੰਡਾ ਪਾਣੀ ਪਾ ਕੇ ਥੋੜ੍ਹੇ ਜਿਹੇ ਠੰਡੇ ਹੋ ਜਾਣਗੇ, ਫਿਰ ਘੁਲਦੇ ਜਿਹੇ ਨਹੀਂ ਹੈਗੇ ਚੌਲ, ਕੱਲੇ ਕੱਲੇ ਰਹਿਣਗੇ। ਇਹ ਧੋ ਲਏ ਨੇ ਜੀ, ਇਹਨਾਂ ਨੂੰ ਹਿਲਾ ਕੇ ਜਾਲੀ ਨਾਲ ਢੱਕ ਕੇ ਰੱਖ ਦਾਂਗੇ ਜੀ। ਚੌਲ ਲਿਆਉਂਦੇ ਹੁੰਦੇ ਜੀ ਆਪਾਂ ਮੁੱਲ ਦੇ, ਘਰ ਦੇ ਕਢਾਏ ਹੋਏ ਬੱਚੇ ਨਹੀਂ ਖਾਂਦੇ ਹੈਗੇ ਜੀ ਚੌਲ, ਪਹਿਲਾਂ ਤੋਂ ਹੀ ਆਪਾਂ ਮੁੱਲ ਦੇ ਹੀ ਲਿਆਉਂਦੇ ਹਾਂ।
ਇਹ ਪਿਆਜ਼ ਛਿੱਲ ਕੇ ਰੱਖ ਲਏ ਨੇ ਜੀ ਚੌਲਾਂ ਨਾਲ ਖਾਣ ਨੂੰ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।